ਮੈਂ ਬੇਨਤੀ ਕਰਦਾ ਉਹਨਾਂ ਸਮਾਜ ਸੇਵੀ ਭਰਾਵਾਂ ਨੂੰ, ਇਹਨਾਂ ਦੇ ਪਰਿਵਾਰਾਂ ਤੱਕ ਪਹੁੰਚੋ, ਜੇਬਾਂ ਨਾ ਭਰੋ ਆਪਣੀਆਂ, ਜੇਬਾਂ ਭਰ ਕੇ ਕੁਛ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਬੜੇ ਐਨਜੀਓ ਨੂੰ ਤੁਸੀਂ ਮਦਦ ਕਰਦੇ ਪਿਆ, ਮੈਂ ਕਹਿੰਦਾ ਚਲੋ ਵਧੀਆ ਗੱਲ ਹੈ, ਪਰ ਆਹ ਪਰਿਵਾਰ ਦੇ ਹਾਲਾਤ ਦੇਖੋਗੇ, ਤਕਰੀਬਨ ਛੇ ਛੇ ਫੁੱਟ ਸਾਰਾ ਘਰ ਡੁੱਬ ਗਿਆ। ਇਸ ਮਾਂ ਵੱਲ ਦੇਖੋ ਤੁਸੀਂ, ਮੈਂ ਕਹਿੰਦਾ ਮਾਂ ਦੇ ਹਾਲਾਤ ਦੇਖ ਕੇ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕਦੇ ਪਏ। ਮੈਂ ਕਹਿੰਦਾ ਕਰੋ ਮਦਦ ਕਰੋ, ਐਨਜੀਓ ਦੇ ਥਰੂ ਕਰੋ, ਪਰ ਇਹਨਾਂ ਪਰਿਵਾਰਾਂ ਤੱਕ ਨਹੀਂ ਮਦਦ ਪਹੁੰਚਦੀ ਪਈ। ਕਿੰਨੀ ਪੈਲੀ ਹੈ ਵੀਰੇ ਆਪਣੀ?
ਪੈਲੀ ਜੀ ਦੋ ਕਿੱਲੇ।
ਦੋ ਕਿੱਲੇ ਪੈਲੀ ਸਾਰੀ ਉੱਜੜ ਗਈ, ਬਾਸਮਤੀ ਬੀਜੀ ਉਹ ਉੱਜੜ ਗਈ, ਝੋਨਾ ਉੱਜੜ ਗਿਆ ਤੇ ਘਰ ਤੱਕ ਸਾਰਾ ਕੁਝ ਉੱਜੜ ਗਿਆ। ਯਾਰ ਕੋਈ ਪਸ਼ੂ ਹੈਗਾ ਆਪਣੇ?
ਹੈਗੇ ਜੀ ਆਪਣੇ ਪੰਦਰਾਂ ਸੋਲਾਂ ਡੰਗਰ, ਆਪਾਂ ਗੁਜ਼ਾਰਾ ਕਰਦੇ ਪਰ।
ਉਹ ਬਚਾਅ ਹੋ ਗਿਆ, ਪਸ਼ੂਆਂ ਦਾ ਬਚਾਅ ਹੋਇਆ, ਪਰ ਪਰਿਵਾਰ ਦਾ ਮਰਨ ਹੋਇਆ ਪਿਆ।
ਹਾਂਜੀ, ਹੋ ਗਏ।
ਜਿਨ੍ਹਾਂ ਦੀਆਂ ਲਿਮਟਾਂ ਮੈਂ ਕਹਿੰਦਾ ਆੜ੍ਹਤੀਆਂ ਤੋਂ ਪੈਸੇ ਫੜੇ ਆ, ਕੁਛ ਨਹੀਂ ਮਿਲਿਆ, ਕੁਛ ਨਹੀਂ ਵੱਟਿਆ ਜਾ ਰਿਹਾ। ਮੈਂ ਬੇਨਤੀ ਕਰਦਾ ਉਹਨਾਂ ਸਮਾਜ ਸੇਵੀ ਭਰਾਵਾਂ ਨੂੰ, ਇਹਨਾਂ ਦੇ ਪਰਿਵਾਰਾਂ ਤੱਕ ਪਹੁੰਚੋ, ਜੇਬਾਂ ਨਾ ਭਰੋ ਆਪਣੀਆਂ, ਜੇਬਾਂ ਭਰ ਕੇ ਕੁਛ ਨਹੀਂ ਮਿਲਣਾ। ਬੇਨਤੀ ਆ, ਆ ਪਰਿਵਾਰ ਦਾ ਨੰਬਰ ਉੱਤੇ ਮੈਂਸ਼ਨ ਕਰੂੰਗਾ, ਕਿਸੇ ਨੂੰ ਸਾਡੀ ਲੋੜ ਨਾ ਪਵੇ, ਪਰਿਵਾਰ ਦਾ ਨੰਬਰ ਦਵਾਂਗੇ। ਇਸ ਮਾਂ ਦੇ ਹੰਝੂ ਦੇਖਦੇ ਪਏ ਆ, ਇਹ ਕੋਈ ਇਹ ਨਹੀਂ ਦਿਖਾਵੇ ਲਈ ਜਾਂ ਵੀਡੀਓ ਬਣਾ ਲਈ ਇਹ ਕੁਛ ਹੁੰਦਾ ਪਿਆ, ਇਹ ਅੰਦਰੋਂ ਜਿਹੜਾ ਦਰਦ ਨਿਕਲਦਾ ਪਿਆ ਇਸ ਬਾਪੂ ਦੇ, ਬਾਪੂ ਦੇ ਹੰਝੂ ਨਹੀਂ ਰੁਕਦੇ। ਮੁੰਡਾ ਯਾਰ ਕੀ ਕਮਾਊਗਾ ਇਹ ਜ਼ਿੰਦਗੀ, ਬਾਅਦ ਚੋਂ ਕਹਿਣਾ ਜ਼ਿਮੀਂਦਾਰ ਫਾਹੇ ਲੈ ਕੇ ਮਰਦਾ ਪਿਆ। ਜਦੋਂ ਹਾਲਾਤ ਹੀ ਐਵੇਂ ਦੇ ਬਣ ਜਾਣ ਤਾਂ ਬੰਦਾ ਕੀ ਕਰੇ ਯਾਰ। ਬੇਨਤੀ ਆ ਇਹਨਾਂ ਪਰਿਵਾਰਾਂ ਵੱਲ ਦੇਖੋ, ਸਾਨੂੰ ਭੁੱਲ ਜਾਓ ਅਸੀਂ ਕੌਣ ਆ ਕੌਣ ਨਹੀਂ ਆ, ਪਰ ਇਹਨਾਂ ਪਰਿਵਾਰਾਂ ਦੀ ਮਦਦ ਕਰੋ ਤਾਂ ਕਿ ਤੁਹਾਡਾ ਸਹੀ ਕੱਢਿਆ ਹੋਇਆ ਦਸਵੰਧ ਸਹੀ ਪਾਸੇ ਲੱਗ ਜੇ। ਉਹ ਐਨ ਆਰ
ਸੱਤਵੀਂ ਫਸਲ ਆ।
ਸੱਤਵੀਂ ਫਸਲ ਹੈ, ਕਹਿੰਦੇ ਉੱਨੀ ਦੇ ਵਿੱਚ ਹੜ੍ਹ ਆਏ ਉਦੋਂ ਸਾਡਾ ਸਾਰਾ ਕੁਝ ਉੱਜੜ ਗਿਆ, ਤੇਈ ਦੇ ਵਿੱਚ ਆਏ ਉਦੋਂ ਉੱਜੜ ਗਿਆ, ਹੁਣ ਪੱਚੀ ਦੇ ਵਿੱਚ ਆ ਕੇ ਹੁਣ ਪਰਿਵਾਰ ਕਿੱਥੇ ਜਾਵੇ? ਜੇ ਫਾਹੇ ਨਾ ਲਵੇ ਤਾਂ ਹੋਰ ਕੀ ਕਰੇ ਯਾਰ। ਬੇਨਤੀ ਹੈ ਐਨ ਆਰ ਆਈ ਭਰਾਵਾਂ ਨੂੰ, ਉੱਤੇ ਨੰਬਰ ਦਿੱਤਾ ਹੈ, ਇਸ ਨੰਬਰ ਤੇ ਸੰਪਰਕ ਕਰਕੇ ਨਾ ਆਪਣੇ ਕੋਈ ਰਿਸ਼ਤੇਦਾਰ ਨੂੰ, ਆਪਣੇ ਜਾਣ ਪਛਾਣ ਨੂੰ, ਪੰਜਾਬ ਦੇ ਵਿੱਚ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਰਹਿੰਦਾ, ਉਸ ਪਰਿਵਾਰ ਨੂੰ, ਰਿਸ਼ਤੇਦਾਰ ਨੂੰ ਇਹਨਾਂ ਦੇ ਪਰਿਵਾਰ ਦੇ ਘਰੇ ਭੇਜੋ, ਸਹੀ ਮਦਦ ਕਰੋ। ਮੈਂ ਕਹਿੰਦਾ ਸਾਰੀ ਉਮਰ ਦੁਆਵਾਂ ਦੇਊਗਾ ਇਹ ਪਰਿਵਾਰ, ਫੇਰ ਤੁਹਾਨੂੰ ਫਾਇਦਾ ਹੋਊਗਾ। ਆਹ ਟਰੈਕਟਰ ਟਰੂਕਟਰ ਦਾ ਨਾਂ ਹੀ ਆ, ਵੰਡਣੇ ਆ ਤਾਂ ਸੰਸਥਾ ਨੂੰ ਦਿੱਤੇ ਜਾ ਰਹੇ ਆ, ਜਿਨ੍ਹਾਂ ਨੇ ਇੱਕ ਪੈਲੀ ਵਾਹ ਕੇ ਚਲੇ ਜਾਣਾ, ਇਸ ਤੋਂ ਬਾਅਦ ਸੰਦ ਕਿਹਨਾਂ ਦੇ ਬਣ ਗਏ, ਕਿਹਨਾਂ ਦੀ ਮਸ਼ੀਨਰੀ ਬਣ ਗਈ? ਇਹਨਾਂ ਸੰਸਥਾ ਵਾਲਿਆਂ ਦੀ। ਕਿੰਨੇ ਕਰੋੜਾਂ ਦਾ ਘਪਲਾ, ਮੈਂ ਕਹਿੰਦਾ ਲੀਡਰ ਲੁੱਟਦੇ ਸੀ, ਪਰ ਅੱਜ ਦੇ ਟਾਈਮ ਦੇ ਵਿੱਚ ਸਮਾਜ ਸੇਵੀ ਵੀ ਇੱਕ ਸਿਉਂਕ ਬਣ ਗਏ ਆ, ਜਿਹੜੇ ਲੁੱਟਦੇ ਪਏ ਆ, ਸ਼ਰੇਆਮ ਲੁੱਟਦੇ ਪਏ ਆ। ਬਸ ਇੱਕ ਦਿਖਾਵਾ ਦਿਖਾ ਕੇ ਸਾਡੀ ਐਨਜੀਓ ਦਾ ਨਾਂ ਚੱਲੇ, ਜਿਹੜੇ ਕਰੋੜਾਂ ਰੁਪਏ ਅਸੀਂ ਉਜਾੜਨੇ ਆ, ਲੋਕਾਂ ਤੋਂ ਕਮਾਣੇ ਆ, ਸਭ ਕੁਝ ਮੈਂ ਕਹਿੰਦਾ ਗਬਨ ਹੋਊਗਾ। ਬੇਨਤੀ ਆ ਸਿੱਧੇ ਪਰਿਵਾਰਾਂ ਤੱਕ ਮਿਲੋ। ਇਹਨਾਂ ਦੇ ਏਰੀਏ ਦੇ ਵਿੱਚ ਤਾਂ ਸਮਾਜ ਸੇਵੀ ਨਹੀਂ ਵੜਿਆ ਛੇਤੀ, ਕੋਈ ਬੰਦਾ ਨਹੀਂ ਵੜਦਾ।
ਕਿਉਂਕਿ ਪਤਾ ਹੈ, ਰਾਸਤੇ ਦੇ ਵਿੱਚ ਤੰਬੂ ਲੱਗੇ ਵੇ, ਜਿਹੜਾ ਸਮਾਜ ਕੋਈ ਸੇਵਾ ਕਰਨ ਆਂਦਾ ਤਾਂ ਉਹ ਤੰਬੂਆਂ ਦੇ ਵਿੱਚ ਲਵਾ ਲੈਂਦਾ, ਇਹਨਾਂ ਪਰਿਵਾਰਾਂ ਤੱਕ ਨਹੀਂ ਪਹੁੰਚਣਾ। ਮੈਂ ਤੁਹਾਨੂੰ ਸਾਰੀਆਂ ਵੀਡੀਓ ਉੱਤੇ ਮੈਂਸ਼ਨ ਕੀਤੀਆਂ, ਛੱਤਾਂ ਤੱਕ ਡਿੱਗੀਆਂ ਪਈਆਂ ਯਾਰ। ਬੇਨਤੀ ਆ, ਇਹਨਾਂ ਤੱਕ ਪਹੁੰਚੋ, ਉੱਤੇ ਨੰਬਰ ਦਿੱਤਾ। ਜੇ ਤੁਸੀਂ ਪੰਜਾਬ ਨੂੰ ਪਿਆਰ ਕਰਦੇ, ਪੰਜਾਬੀਅਤ ਨੂੰ ਪਿਆਰ ਕਰਦੇ, ਇਹਨਾਂ ਪਰਿਵਾਰਾਂ ਨੂੰ ਪਿਆਰ ਕਰਦੇ, ਇਹਨਾਂ ਦੀ ਮਦਦ ਕਰਨਾ ਚਾਹੁੰਦੇ ਆ, ਉੱਤੇ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਜੇ ਉੱਜੜਨਾ ਚਾਹੁੰਦੇ ਆ ਤਾਂ ਮੈਂ ਕਹਿੰਦਾ ਉਹਨਾਂ ਸਮਾਜ ਸੇਵੀਆਂ ਦੇ ਖਾਤੇ ਭਰ ਦਿਓ, ਕੋਈ ਹਿਸਾਬ ਕਿਤਾਬ ਨਹੀਂ ਤੁਹਾਨੂੰ ਮਿਲਣਾ ਉਹਨਾਂ ਦੇ ਖਾਤਿਆਂ ਦਾ। ਕਿਸੇ ਸਮਾਜ ਸੇਵੀ ਨੇ ਇਹ ਜਾਰੀ ਕੀਤਾ ਕਿ ਇੰਨਾ ਫੰਡ ਆਇਆ, ਇੰਨਾ ਅਸੀਂ ਫੰਡ ਲਾਤਾ, ਕਿਸੇ ਨੇ ਨਹੀਂ ਕਰਨਾ, ਕਿਉਂਕਿ ਉਹਨਾਂ ਨੇ ਆਪਣੀਆਂ ਤਨਖਾਹਾਂ, ਆਪਣੀਆਂ ਗੱਡੀਆਂ 'ਚ ਤੇਲ, ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਨਵੀਆਂ ਲੈਣੀਆਂ। ਇਹ ਬੇਨਤੀ ਆ ਉਹਨਾਂ ਐਨ ਆਰ I ਭਰਾਵਾਂ ਨੂੰ, ਇਹਨਾਂ ਤੱਕ ਪਹੁੰਚੋ। ਇਸ ਪਰਿਵਾਰ ਦਾ ਨੰਬਰ ਉੱਤੇ ਦਵਾਂਗੇ, ਅਸੀਂ ਪੈਸੇ ਨਹੀਂ ਇਕੱਠੇ ਕਰਨੇ, ਨਾ ਅਸੀਂ ਆਪਣਾ ਉੱਤੇ ਨੰਬਰ ਮੈਂਸ਼ਨ ਕਰਨਾ। ਇਸ ਪਰਿਵਾਰ ਕੋਲ ਪਹੁੰਚੋ, ਆ ਕੇ ਸਿੱਧੀ ਮਦਦ ਕਰੋ। ਧੰਨਵਾਦ।